ਤੁਸੀਂ ਦੇਖੋ ਉਹ ਜੇ ਹਾਲਾਤ ਜਦੋਂ ਇੱਥੇ ਕਰਬੜ ਸੀ ਉਦੋਂ ਵੀ ਇੱਥੇ ਭਰਾਵਾਂ ਵਾਂਗੂ ਲੋਕ ਰਹਿੰਦੇ ਸੀ ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਸੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ ਆ ਜਿਹੜਾ ਅਟੈਕ ਹੈ ਅਟੈਕ on ਪੰਜਾਬ ਦੀ ਸਟੇਬਿਲਟੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸਿਡੈਂਟ ਨਹੀਂ ਲਗਾਤਾਰ ਹੋ ਰਿਹਾ ਐਨਾ ਸਾਰੇ ਇਨਸਿਡੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਝ ਹੈ ਹੀ ਨਹੀਂ ਕੁਝ ਕਰਨੀ ਦੇ ਇਹ ਤੋਂ ਜ਼ਿਆਦੀ ਮਾੜੀ ਸਰਕਾਰ ਹੋ ਨਹੀਂ ਸਕਦੀ ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲੋ ਤੁਸੀਂ ਆਪਣੇ ਸ਼ਹਿਰ 'ਚ ਹੀ ਪੁੱਛ ਲੋ ਸਾਰੇ ਸਾਰਿਆਂ ਤੋਂ ਫਰੋਤੀ ਲੈ ਗਏ ਡਰਦੇ ਗੈਂਗਸਟਰ ਨਾਲੇ ਹੁਣ ਆ ਗ੍ਰੇਨੇਡ ਅਟੈਕ ਕਰਨ ਲੱਗੇ ਡਰਾਉਣ ਡਰਾਉਣ ਲੱਗੇ ਮਾਰਨ ਲੱਗੇ ਇੱਥੇ ਲਾਅ ਨਾਟ ਤਾਂ ਹੈ ਹੀ ਨਹੀਂ ਚੋਰੀਆਂ ਡਕੈਤੀਆਂ 24 ਘੰਟੇ ਕੰਮ ਚੱਲ ਜਾਂਦਾ ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ ਅੱਜ ਸਹੀ ਮੈਨੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਨੇ ਸੋਸੋੜੀਏ ਨੂੰ ਚਾਰ ਮਹਿਕਮੇ ਦੇਤੇ ਸੋਸੋੜੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ ਉਹ ਵੀ ਦਿੱਲੀੋਂ ਆ ਗਿਆ ਉਹਨੂੰ ਵੀ ਕੋਠੀ ਦਿੱਤੀਆਂ ਜਿਨ੍ਹਾਂ ਨੇ ਦਿੱਲੀ ਦੇ ਮਿਨਿਸਟਰ ਹਾਰ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫ਼ਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਅਧ்கਾਟਨ ਸੋਸੋੜੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ 'ਚ ਇਹ ਤਾਂ ਮਾੜੀ ਹਾਲਤ ਹੈ ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੌਂ ਚੁੱਕਦਾ ਹੈ ਉਹ ਸੌਂ ਚੁੱਕਦਾ ਹੁੰਦਾ ਹੈ ਕਿ ਮੈਂ ਕਿਉਂਕਿ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੌਂ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਇਹ ਆ ਤਾਂ ਆਪਣੀ ਸੌਂ ਦੀ ਸਭ ਤੋਂ ਵੱਡੀ ਵਾਇਲੇਸ਼ਨ ਆ ਹੀ ਕਰ ਰਹੇ ਆ ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਹੇ ਸੋ ਮੈਂ ਇੰਨਾ ਕਹਿਣਾ ਚਾਹਣਾ ਹੈ ਕਿ ਬੀ ਜੀ ਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਿਓ ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀ ਦਲ ਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇਥੇ ਅਮਨ ਸ਼ਾਂਤੀ ਭੰਗਣੀ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈਗੀ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰਕ ਸਾਂਝ ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆਹ ਆ ਸਾਰਿਆਂ ਪੰਜਾਬੀਆਂ ਦਾ ਇਹ ਫੈਸਲਾ ਵੀ ਹੈ ਤੇ ਅਸੀਂ ਕਾਲੀਏ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਇਹ ਸਾਡੇ ਰਿਸ਼ਤੇ ਹੁੰਦੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗੇ ਮੈਂ ਕਿ ਮੈਂ ਜਿਉਂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਇਹ ਸਵਾਲ ਹੈ ਕਮਨ ਰੋੜਾ ਜਿਹੜੇ ਤਤਨਾ ਕੋਟੇ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੁਕਲਾਹਟ ਹੈ ਜਿਹੜੀ ਅਸੀਂ ਨਸ਼ਾ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇਹ ਦਸਤਾ ਜਿਹੜੀ ਤਮਾਮ ਨਹੀਂ ਹੋ ਰਹੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦੋਂ ਆਈਐਸਆਈ ਦਾ ਜਿਹੜਾ ਕਿ ਸਾਹਮਣੇ ਦੇ ਪਿੱਛੇ ਲੱਗਦਾ ਬੁਕਲਾਹਟ ਕਿਸ ਕਰਦੀ ਹੈ ਜਿਹੜੇ ਬੁਕਲਾਹਟ ਆ ਉਹਨਾਂ ਨੂੰ ਫੜ ਕੇ ਅੰਦਰ ਕਿਉ ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਐ ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਐ ਸਾਰਿਆਂ ਨੇ ਮਹੀਨਾ ਬਣ ਲਿਆ ਨਸ਼ੇ ਵਿੱਚ ਨਸ਼ੇ ਕਿਉਂ ਵੱਧ ਗਏ ਕਿਉਂਕਿ ਇਹਨਾਂ ਦੇ ਐਮਐਲਏ ਮਹੀਨਾ ਬਣ ਰਿਹਾ ਕਈ ਪੁਲਿਸ ਅਫਸਰ ਜਿਹੜੇ ਮੈਂ ਬੁਲਾ ਕੇ ਪੁੱਛਿਆ ਵੀ ਉਹਨਾਂ ਨੂੰ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਐ ਉਹਨਾਂ ਨੂੰ ਅਛੜਾ ਲੈਂਦੇ ਐ ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬੁਲਾਏ ਉਹਨਾਂ ਦੇ ਐਮਐਲਏ ਐ ਉਹ ਆਪ ਮੀਨਾ ਲੈ ਜਾਂਦੇ ਨਸ਼ਾ ਵੇਚਣਾ ਖੁੱਲੀ ਛੁੱਟੀ ਦਿੱਤੀ ਹੈ ਕਿ ਇਸ ਬੰਦੇ ਨੂੰ ਹੀ ਪੜਨਾ ਤਾਈਆਂ ਹਾਲਾਤ ਬਣ ਗਏ ਐ ਐਨਾ ਵੱਡਾ ਹੌਸਲਾ ਹੋ ਗਿਆ ਕਿ ਜਿੱਥੇ ਮਰਜੀ ਜਾ ਕੇ ਗ੍ਰਨੇਡ ਸਿੱਟ ਦੇਖੋ ਜਦੋਂ ਕਸ਼ਮੀਰੀ ਕਾਲੀਗਲ ਬੀਜੇਪੀ ਦੇ ਰਾਜ ਸੀ ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸਾਰਾ ਕੁਝ ਆਪ ਪਿਛਲੇ 10 ਸਾਲਾਂ ਚ ਦੇਖਿਆ ਹੌਲੀ ਹੌਲੀ ਖਰਾਬ ਹੁੰਦਾ ਗਿਆ ਪਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ ਉਦੋਂ ਵੀ ਉਹ ਕੀ ਮਿਕਟਨੀ ਸੀ ਉਹ ਤਾਂ ਘਰੋਂ ਨਿਕਲੇ ਨਹੀਂ ਉਹਦੇ ਬਾਅਦ ਡਿਟੇਰੇਸ਼ਨ ਹੋਣਾ ਵਾਲਾ ਤਾਂ ਜਵੇਂ ਪੱਠਾ ਬਾਤਾ ਜੀ ਨਹੀਂ ਤਾਂ ਆ ਮੈਨੂੰ ਤਾਂ ਡਰ ਲੱਗਦਾ ਕਿ ਕਹ ਜੀ ਹਾਲਾਤ ਇੰਨੇ ਬਣਾਈ ਜਾਂਦੇ ਐ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਆ ਬੜੀ ਉੱਥੀ ਦੂਰੀ ਤੇ ਪੁਲਿਸ ਥਾਣਾ ਆ ਜਾਂ ਜੇ ਡਿਊਟੀ ਪਾਤਾ ਤੁਸੀਂ ਹੈਰਾਨ ਰਹਿ ਜਾਓਗੇ ਮੇਰੇ ਤੇ ਜਿਹੜਾ ਹਮਲਾ ਹੋਇਆ ਤੁਸੀਂ ਗੱਲ ਕਰ ਮੇਰੇ ਤੇ ਹਮਲਾ ਹੋਇਆ ਕਮਿਸ਼ਨਰ ਵੀ ਆਇਆ ਉੱਥੇ ਕੋਸਾ ਕਾਰਲ ਤੁਸੀਂ ਗੱਲ ਤੋਂ ਵੀ ਨਹੀਂ ਸੜਦੇ ਕਹਿੰਦੇ ਸਰ ਅੰਮ੍ਰਿਤਸਰ ਜਦੋਂ ਮੇਰੇ ਕਮਣਾ ਹੋਇਆ ਮੈਂ ਅੰਮ੍ਰਿਤਸਰ ਸੈਗਾ ਪੈ ਤਿੰਨ ਘੰਟੇ ਬੈਠਾ ਰਿਹਾ ਉੱਥੇ ਉੱਥੇ ਗਰ ਵੀ ਕਮਿਸ਼ਨਰ ਨਹੀਂ ਆਇਆ ਉਦੋਂ ਤੱਕ ਤੁਸੀਂ ਦੇਖੋ ਹਾਲਾਤ ਦੇਖੋ ਕੈ ਕੀ ਹੈ ਤੁਸੀਂ ਦੇਖੋ ਕਮਿਸ਼ਨਰ ਹੀ ਆਇਆ ਦੂਜੀ ਗੱਲ ਜਿਹਦੇ ਤੇ ਉਹ ਜਿਹਦੇ ਪੱਛਾ ਦਿੱਤਾ ਹੈ ਪੱਛਾ ਵੀ ਇਹਨਾਂ ਨੇ ਕੀਤਾ ਕਿ ਬਸ ਹੱਥੋਂ ਮੁੱਤੀ ਹੋਈ ਉਹਦੇ ਦਾ ਗੋਲੀ ਚੱਲ ਗਈ ਸ਼ਰੇਆਮ ਬੰਦਾ ਆਇਆ ਉਹ ਕਹ ਰਿਹਾ ਕਿ ਮੈਂ ਮਾਰ ਵਾਸਤੇ ਆਇਆ ਤੇ ਪਰਚੇ ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ ਇਹ ਇਹ ਜੇ ਸਰਕਾਰਾਂ ਚ ਹੋਇਆ ਤੇ ਨਾਲੇ ਵੱਡੀ ਗੱਲ ਹੈ ਕੈਨ ਨਹੀਂ ਇਮੇਜਨ ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ ਚਲਾਨ ਪੇਸ਼ ਹੋ ਗਿਆ ਮੇਰਾ ਬਿਆਨ ਨਹੀਂ ਨਹੀਂ ਕੁਝ ਲੈਣਾ ਹੈ ਜਿਹਦੇ ਤੇ ਹਮਲਾ ਹੋਇਆ ਉਹਦੇ ਬਿਆਨ ਹੀ ਨਹੀਂ ਲੈ ਰਹੇ ਮੇਰੇ ਸਿਕਿਉਰਿਟੀ ਦੇ ਆਫਸਰ ਹੈ ਉਹ ਨਾਦਾ ਨਹੀਂ ਬਿਆਨ ਲਿੱਤਾ ਤੇ ਫਿਰ ਇਨਵੈਸਟੀਗੇਸ਼ਨ ਕੀ ਹੈ ਮੇਰਾ ਪਹਿਲਾ ਕੇਸ ਹੈ ਜਿੱਥੇ ਜਿਹਦੇ ਤੇ ਹਮਲਾ ਹੋਇਆ ਉਹਦਾ ਪਿਆਨ ਹੀ ਨਹੀਂ ਹੋਇਆ। ਕੰਸਪ ਕਨਾਈਟ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਪਿਆਨ ਦਾ ਸੀਨ ਆ ਸਾਰੇ ਕ੍ਰਿਮੀਨਲ 엘ਮੈਂਟ ਸਹੀ ਮੈਨੇ ਦੇ ਆਮ ਆਦਮੀ ਪਾਰਟੀ ਜਿੰਨੇ ਵੀ ਕ੍ਰਿਮੀਨਲ 엘ਮੈਂਟ ਸੀ ਸਾਰੇ ਆਮ ਆਦਮੀ ਪਾਰਟੀ ਚ ਆ ਗਏ। ਉਹਨਾਂ ਨੇ ਬਦਲਾਅ ਦਾ ਨਾਮ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਤੇ ਕਰ ਲਿਆ ਤੇ ਅੱਜ ਪੰਜਾਬ ਨੂੰ ਲੁੱਟ ਰਿਹਾ ਹੈ। ਇਹ ਪੰਜਾਬ ਦੀ ਸਿਚੁਏਸ਼ਨ ਖਰਾਬ ਕਰ ਰਹੀ ਹੈ। ਉਹ ਦੱਸ ਰਹੇ ਨੇ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਯਾਰ ਬਣੇ ਜਾਂ ਜਿਸ ਤਰੀਕੇ ਤੇ ਪੰਜਾਬ ਮਕਾਮ ਤੇ ਪਹੁੰਚ ਗਿਆ ਉਹਦਾ ਕੋ ਮਕਾਮ ਦਾ ਤੁਸੀਂ ਸਾਰੇ ਜਾਣਦੇ ਹੋ। ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ। ਮੈਂ ਕਹਿੰਦਾ ਫਿਰ ਵੀ ਹੱਥ ਜੋੜ ਕੇ ਪੰਜਾਬੀ ਉੱਠਣ ਪਛਾਲੀਏ ਆਪਾਂ। ਪੰਜਾਬ ਜੇ ਅਜੇ ਲੋਕ ਰਹਿਣਗੇ, ਅਜੀਆਂ ਸਰਕਾਰਾਂ ਰਹਿਣਗੀਆਂ ਤੇ ਪੰਜਾਬ ਬਹੁਤ ਪਿੱਛੇ ਚਲੇ ਜਾਊ। ਥੈਂਕ ਯੂ। 25 25 ਥੈਂਕ ਯੂ। ਜੀ ਅੱਗੇ ਤੁਸੀਂ ਇਕੱਲੇ ਇੱਥੇ ਨਹੀਂ ਤੁਸੀਂ ਥਾਣਿਆਂ ਤੇ ਕੈਨੇਡਾ ਅਟੈਕ ਹੋਇਆ 15 ਤੇ ਗ੍ਰੇਡਿੰਗ ਟੈਕ ਹੋ ਰਹੀ ਹੈ ਤੇ ਤੁਸੀਂ ਦੇਖੋ ਲੀਡਰਸ਼ਿਪ ਤੇ ਹੁਣ ਹੋਣ ਲੱਗੇ ਫਿਰ ਬਚਿਆ ਕੀ ਹੈ ਠੀਕ ਸਾਈਂਕ ਤੁਸੀਂ ਦੇਖੋ ਉਹ ਜੇ ਖਲਾਤ ਜਿਹੜਾ ਇੱਥੇ ਕਰਬਟ ਸੀ ਉਦੋਂ ਵੀ ਇੱਥੇ ਭਰਾਵਾਂ ਵਾਂਗੂ ਲੋਕ ਰਹਿੰਦੇ ਸੀ ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਹੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ ਆ ਜਿਹੜਾ ਅਟੈਕ ਹੈ ਅਟੈਕ on ਪੰਜਾਬ ਦੀ ਸਟੇਬਿਲਟੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸੀਡੈਂਟ ਨਹੀਂ ਲਗਾਤਾਰ ਹੋ ਰਿਹਾ ਐਨਾ ਸਾਰੇ ਇਨਸੀਡੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਝ ਹੈ ਹੀ ਨਹੀਂ ਕੋਈ ਕਰਨੀ ਦੀ ਇਹ ਤੋਂ ਜਾਦੀ ਮਾੜੀ ਸਰਕਾਰ ਹੋ ਨਹੀਂ ਸਕਦੀ ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲੋ ਤੁਸੀਂ ਆਪਣੇ ਸ਼ਹਿਰ ਚ ਪੁੱਛ ਲੋ ਸਾਰੇ ਸਾਰਿਆਂ ਤੋਂ ਫਰੋਤੀ ਲੈ ਗਏ ਦਰਦੇਵ ਗੈਂਗਸਟਰ ਨਾਲੇ ਹੁਣ ਆ ਗ੍ਰੇਨੇਡ ਅਟੈਕ ਕਰਨ ਲੱਗੇ ਡਰਾਉਣ ਲੱਗੇ ਮਾਰਨ ਲੱਗੇ ਇੱਥੇ ਲਾ ਨਾਟਾ ਹੈ ਨਹੀਂ ਚੋਰੀਆਂ ਡਕੈਤੀਆਂ 24 ਘੰਟੇ ਕੰਮ ਚੱਲ ਜਾਂਦਾ ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ ਅੱਜ ਸਹੀ ਮੈਨੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਨੇ ਸੋਸੋੜੀਏ ਨੂੰ ਚਾਰ ਮੈਕਮੇ ਦਿੱਤੇ ਸੋਸੋੜੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ ਉਹਨਾਂ ਦਾ ਜੈਨ ਇੱਕ ਮਨਿਸਟਰ ਸੀ ਉਹ ਵੀ ਦਿੱਲੀੋਂ ਆ ਗਿਆ ਉਹਨ ਵੀ ਕੋਠੀ ਦਿੱਤੀਆਂ ਜਿਨ੍ਹਾਂ ਨੇ ਦਿੱਲੀ ਦੇ ਮਨਿਸਟਰ ਖਾ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਉਦਘਾਟਨ ਸਸੋਰੀਆ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ ਵਿੱਚ ਇਹ ਤਾਂ ਮਾੜੀ ਹਾਲਤ ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੋਚ ਚੁੱਕਦਾ ਹੈ ਉਹ ਸੋਚ ਚੁੱਕਦਾ ਹੁੰਦਾ ਹੈ ਕਿ ਮੈਂ ਕਿ ਉਹ ਗੀ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੋਚ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਤੇ ਆ ਤਾਂ ਆਪਣੀ ਸੌ ਦੀ ਸਭ ਤੋਂ ਵੱਡੀ ਵਾਇਲੇਸ਼ਨ ਆਈ ਕਰ ਰਿਹਾ ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਹੇ ਸੋ ਮੈਂ ਇੰਨਾ ਕਹਿਣਾ ਚਾਹਣਾ ਹੈ ਕਿ ਭੀਜਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਿਓ ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀਦ ਲਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇੱਥੇ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈਗੀ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰਕ ਸਾਂਝ ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆਹ ਸਾਰਿਆਂ ਪੰਜਾਬੀਆਂ ਦਾ ਇਹ ਫੈਸਲਾ ਵੀ ਹੈ ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਜੀ ਤੇ ਸਾਡੇ ਰਿਸ਼ਤੇ ਹੁੰਦੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਵੇਰੇ ਪਤਾ ਲੱਗਿਆ ਮੈਂ ਕਿ ਮੈਂ ਜੀਰੂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਇਹ ਸਵਾਲ ਹੈ ਕਮਨ ਰੋੜਾ ਜਿਹੜੇ ਤਪਨਾ ਕਰਕੇ ਤੇ ਇਹਨਾਂ ਨੂੰ ਪੋਸਟ ਕਰਦੇ ਨੇ ਕਿ ਬੁਕਲਾੜ ਹੈ ਜਿਹੜੀ ਅਸੀਂ ਨਸ਼ੇ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇਹ ਦਸਤਕੀ ਜਿਹੜੀ ਆਮ ਆਦਮੀ ਹੁੰਦੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਦੋਂ ਆਈਐਸਆਈ ਦਾ ਜਿਹੜਾ ਕਿ ਸਾਹਮਣੇ ਦੇ ਪਿੱਛੇ ਹੱਥ ਬੁਕਲਾੜ ਕਿਸ ਕਰਦੀ ਹੈ ਜਿਹੜੇ ਬੁਕਲਾੜ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ ਆ ਇੱਕ ਭਾਨਾ ਹੈ ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਹੈ ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਸਾਰਿਆਂ ਨੇ ਮੀਨਾ ਬਣ ਲਿਆ ਨਸ਼ੇ ਵਿੱਚ ਨਾ ਨਸ਼ੇ ਕਿਉਂ ਵੱਧ ਗਏ ਕਿਉਂਕਿ ਇਹਨਾਂ ਦੇ ਐਮਐਲਏ ਮੀਨਾ ਬਣ ਰਿਹਾ ਕਈ ਪੁਲਿਸ ਅਫਸਰ ਜਿਹੜੇ ਮੈਂ ਬਲਾਕੇ ਪੁੱਛਿਆ ਵੀ ਉਹਨਾਂ ਨੂੰ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਆ ਉਹਨਾਂ ਨੂੰ ਅਛੜਾ ਲੈਂਦੇ ਆ ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬਲਾਇਨਾਂ ਦੇ ਐਮ.ਐਲ.ਏ ਹੈ ਉਹ ਆਪ ਮਹੀਨਾ ਲੈ ਜਾਂਦੇ ਨਸ਼ਾ ਵੇਚਣਾ ਖੁੱਲੀ ਛੁੱਟੀ ਦਿੱਤੀ ਹੈ ਇਹ ਇਸ ਬੰਦਰ ਨੂੰ ਵੀ ਫੜਨਾ ਤਾਂ ਇਹ ਹਾਲਾਤ ਬਣ ਗਏ ਐ ਇੰਨਾ ਵੱਡਾ ਹੌਸਲਾ ਹੋ ਗਿਆ ਕਿ ਜਿੱਥੇ ਮਰਜ਼ੀ ਜਾ ਕੇ ਗ੍ਰਨੇਡ ਸਿੱਟ ਦੇਖੋ ਜਦੋਂ ਕਸ਼ਮੀਰੀ ਕਾਲੀਗਲ ਭਾਜਪਾ ਦੀ ਰਾਤ ਸੀ ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਇਸ ਸਾਰਾ ਕੁਝ ਆ ਪਿਛਲੇ 10 ਸਾਲਾਂ ਚ ਦੇਖਿਆ ਹੌਲੀ ਹੌਲੀ ਖਰਾਬ ਹੁੰਦਾ ਗਿਆ ਪਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਟੀਮ ਮਿਨਿਸਟਰ ਸੀ ਉਦੋਂ ਵੀ ਉਹ ਟੀਮ ਮਿਨਿਸਟਰ ਨਹੀਂ ਸੀ ਉਹ ਤਾਂ ਘਰੋਂ ਨਿਕਲੇ ਨਹੀਂ ਉਹਦੇ ਬਾਅਦ ਡਿਗਰੇਟੇਸ਼ਨ ਹੋਣਾ ਵਾਲਾ ਤਾਂ ਜਮੇ ਪੱਠਾ ਬਾਤਾ ਜੀ ਨੇ ਤੋਂ ਅਬ ਆ ਮੈਨੂੰ ਤਾਂ ਡਰ ਲੱਗਦਾ ਕਿ ਕਹ ਜੀ ਹਾਲਾਤ ਇਹਨੇ ਬਣਾਈ ਜਾਂਦੇ ਐ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਐ ਬਾਕੀ ਉੱਥੀ ਦੂਰੀ ਦਿਲ ਤੇ ਪੁਲਿਸ ਥਾਣਾ ਆ ਦੇ ਤੇ ਡਿਊ ਨੀ ਪਾਦਾ ਤੁਸੀਂ ਹੈਰਾਨ ਹੋ ਜੂਗੇ ਮੇਰੇ ਤੇ ਜਿਹੜਾ ਹਮਲਾ ਹੋਇਆ ਤੁਸੀਂ ਗੱਲ ਸਰ ਮੇਰੇ ਤੇ ਹਮਲਾ ਹੋਇਆ ਕਮਿਸ਼ਨਰ ਵੀ ਆਇਆ ਉੱਥੇ ਪਤਾ ਕਰ ਲੈ ਤੁਸੀਂ ਗੱਲ ਤਾਂ ਜੀ ਨਹੀਂ ਸਾਢੇ ਤਿੰਨ ਘੰਟੇ ਸਰ ਹਮ ਅੰਮ੍ਰਿਤਸਰ ਜਿੱਦੋਂ ਮੇਰੇ ਕਮਣਾ ਹੋਇਆ ਮੈਂ ਅੰਮ੍ਰਿਤਸਰ ਸੇਗਾ ਪੈਕ ਤਿੰਨ ਘੰਟੇ ਬੈਠਾ ਰਿਹਾ ਉੱਥੇ ਉੱਥੇ ਗੱਭੀ ਕਮਿਸ਼ਨਰ ਨਹੀਂ ਆਇਆ ਉੱਥੇ ਤੱਕ ਤੁਸੀਂ ਦੇਖੋ ਹਾਲਾਤ ਦੇਖੋ ਕੈਜੀਏ ਤੁਸੀਂ ਦੇਖੋ ਕਮਿਸ਼ਨਰ ਹੀ ਆਇਆ ਦੂਜੀ ਗੱਲ ਜਿਹਦੇ ਤੇ ਆਉ ਜਿਹਦੇ ਪਰਚਾ ਦਿੱਤਾ ਪਛਾ ਵੀ ਇਹਨਾਂ ਨੇ ਕੀਤਾ ਕਿ ਉਹ ਹੱਥੋਂ ਮੱਤੀ ਹੋਈ ਉਹਦੇ ਦਾ ਗੋਲੀ ਚੱਲ ਗਈ। ਸ਼ਰੀਹਾਂ ਬੰਦਾ ਆਇਆ ਉਹ ਕਹਿ ਰਿਹਾ ਕਿ ਮੈਂ ਮਾਰਨ ਆਸਤੇ ਆਇਆ ਤੇ ਪਰਚੇ ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ। ਇਹ ਇਹ ਜੇ ਸਰਕਾਰਾਂ ਚ ਹੋਇਆ ਤੇ ਨਾਲੇ ਵੱਡੀ ਗੱਲ ਹੈ ਕਹਿਣੀ ਓ ਮੈਨ ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ ਚਲਾਨ ਪੇਸ਼ ਹੋ ਗਿਆ ਮੇਰਾ ਬਿਆਨ ਹੀ ਨਹੀਂ ਕੋਈ ਲੈਣਾ ਹੈ। ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਲੈਣਾ ਹੈ। ਮੇਰੇ ਸਿਕਿਉਰਿਟੀ ਦੇ ਆਫਸਰ ਹੈ ਉਹ ਨਾਦਾ ਨਹੀਂ ਬਿਆਨ ਲੇਤਾ। ਇਫਰ ਇਨਵੈਸਟੀਗੇਸ਼ਨ ਕੀ ਹੈ ਮੈਂ ਤਾਂ ਪਹਿਲਾ ਕੇਸ ਹੈ ਜਿੱਥੇ ਜਿਹਦੇ ਤੇ ਹਮਲਾ ਹੋਇਆ ਉਹਦਾ ਪਿਆਨ ਹੀ ਨਹੀਂ ਹੋਇਆ ਹੌਂਸਬ ਕਨਾਈਟ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਬਾਇੰਡ ਦਾ ਸੀਨ ਆ ਸਾਰੇ ਕ੍ਰਿਮੀਨਲ 엘ਮੈਂਟ ਸਹੀ ਮੈਨੇ ਦੇ ਆਮ ਆਦਮੀ ਪਾਰਟੀ ਜਿੰਨੇ ਵੀ ਕ੍ਰਿਮੀਨਲ 엘ਮੈਂਟ ਸੀ ਸਾਰੇ ਆਮ ਆਦਮੀ ਪਾਰਟੀ ਚ ਆ ਗਏ ਉਹਨਾਂ ਨੇ ਬਦਲਾਅ ਦਾ ਨਾਮ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਚ ਕਰ ਲਿਆ ਤੇ ਅੱਜ ਪੰਜਾਬ ਨੂੰ ਲੁੱਟ ਰਿਹਾ ਹੈ ਇਹ ਪੰਜਾਬ ਦੀ ਸਿਚੁਏਸ਼ਨ ਖਰਾਬ ਕਰ ਰਹੀ ਹੈ। ਉਹ ਦੱਸ ਰਹੇ ਨੇ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਯਾਰਕ ਬਣੇ ਆ ਇਸ ਤਰੀਕੇ ਦੇ ਪੰਜਾਬ ਮਕਾਮ ਤੇ ਪਹੁੰਚ ਗਿਆ। ਉਹਨਾਂ ਦਾ ਮੁਕਾਬਲਾ ਮਕਾਮ ਦਾ ਵੀ ਸਾਰੇ ਜਾਂਦੀ। ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ। ਮੈਂ ਕਹਿੰਦਾ ਫਿਰ ਵੀ ਹੱਥ ਜੋੜ ਕੇ ਪੰਜਾਬੀ ਉੱਠਣ ਪਛਾਲੀ ਆਪਾਂ। ਪੰਜਾਬ ਜੇ ਅਜੇ ਲੋਕ ਰਹਿਣਗੇ, ਅਜਿਹੀਆਂ ਸਰਕਾਰਾਂ ਰਹਿਣਗੀਆਂ ਤੇ ਪੰਜਾਬ ਬਹੁਤ ਪਿੱਛੇ ਚਲੇ ਜਾਊ। ਥੈਂਕ ਯੂ। 25 25 ਥੈਂਕ ਯੂ। ਤੁਸੀਂ ਇਕੱਲੇ ਇੱਥੇ ਨਹੀਂ ਤੁਸੀਂ ਥਾਣਿਆਂ ਤੇ ਕੈਨੇਡਾ ਅਟੈਕ ਹੋ ਗਿਆ 15 ਤੇ ਗ੍ਰੇਡਿੰਗ ਟੈਕ ਹੋ ਰਹੀ ਹੈ ਤੇ ਤੁਸੀਂ ਦੇਖੋ ਲੀਡਰਸ਼ਿਪ ਤੇ ਹੁਣ ਹੋਣ ਲੱਗੇ ਫਿਰ ਬਚਿਆ ਕੀ ਹੈ ਠੀਕ ਸਹੀ